ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢਿੱਲੋਂ ਸਾਹਿਬ ਦੀ ਗੱਡੀ ਖੜ੍ਹੀ ਆ ਤੇ ਪਿੰਡ ਢੇਸੀਆਂ ਤੇ ਜ਼ਿਲ੍ਹਾ ਆਪਣਾ ਗੁਰਦਾਸਪੁਰ। ਤੇ ਲਓ ਜੀ, ਆਪਾਂ ਆਹ ਗਾਂ ਜਿਹੜੀ ਤੁਸੀਂ ਸਾਹਮਣੇ ਦੇਖਣ ਡੇ ਜੇ, ਤੇ ਉਹਦੀ ਮਿਹਰ ਨਾਲ, ਸੱਚੇ ਪਾਤਸ਼ਾਹ ਦੀ ਮਿਹਰ ਨਾਲ ਇਹ ਗਾਂ ਗੱਭਣ ਨਿਕਲੀ ਆ, ਜਿਹੜੀ ਡੱਬੀ ਗਾਂ ਤੁਸੀਂ ਦੇਖਣ ਡੇ ਹੋ। ਇਹਦੀ ਗਿਣਤੀ ਕੋਈ ਨਹੀਂ ਬਾਬਿਓ, ਪਤਾ ਨਹੀਂ ਇਹਨਾਂ ਨੇ ਪਿੱਛੋਂ ਲਿਆਂਦੀ ਆ, ਉਹਨਾਂ ਨੇ ਜਵਾਬ ਦੇ ਦਿੱਤਾ। ਜਿੱਥੋਂ ਪਿੱਛੋਂ ਗਾਂ ਆਈ ਆ, ਉੱਥੋਂ ਡਾਕਟਰ ਨੇ ਜਵਾਬ ਦੇ ਦਿੱਤਾ ਕਿ ਮੇਰੇ ਵੱਸੋਂ ਬਾਹਰ ਆ। ਫਿਰ ਇਹਨਾਂ ਨੇ ਗਾਂ ਆਪਣੇ ਘਰੇ ਲਿਆਂਦੀ ਆ ਤੇ ਮੇਰਾ ਪਹਿਲਾਂ ਤੋਂ ਆਉਣ ਜਾਣ ਹੈਗਾ ਸੀ ਇਹਨਾਂ ਕੋਲ, ਇਹਨਾਂ ਨੂੰ ਪਤਾ ਸੀ ਕਿ ਚਲੋ ਮਾਸਟਰ ਢਿੱਲੋਂ ਅਗਲੇ ਬੰਨੇ ਬੈਠਾ ਵਾ। ਇਹ ਦੋਵੇਂ ਗਾਵਾਂ ਗੱਭਣ ਕਰਤੀਆਂ ਆਪਾਂ, ਵੀ ਚੈੱਕ ਕੀਤੀ ਆ ਹੁਣੇ ਹੀ। ਤੇ ਇਹ ਵੀ ਅੱਗੇ ਰਿਪੀਟਰ ਸੀ ਤੇ ਇਹ ਵੀ ਨਾਲ ਕਰਤੀ ਆ ਤੇ ਇਹਦੀ ਗਿਣਤੀ ਕੋਈ ਨਹੀਂ ਬਾਬਿਓ, ਤੁਹਾਨੂੰ ਦੱਸਣਗੇ ਆਪਣੇ ਜ਼ਬਾਨੀ ਸਾਰੀ ਗੱਲਬਾਤ ਜੋ ਵੀ ਆ। ਤੇ ਇਹਦੇ ਵੱਲੋਂ ਤੇ ਜਵਾਬ ਹੱਥ ਖੜੇ ਹੋਏ ਸੀ ਆਹ ਗਾਈਂ ਵੱਲੋਂ। ਉਹਨਾਂ ਨੇ ਗਾਂ ਆਪਣੇ ਘਰੇ ਲਿਆਂਦੀ ਆ, ਉਹਨਾਂ ਨੂੰ ਪਤਾ ਕਿ ਢਿੱਲੋਂ ਸਾਹਿਬ ਅਗਲੇ ਬੰਨੇ ਸਾਡੇ ਕੋਲ ਹੈਗੇ ਨੇ। ਲਿਆਂਦੀ ਆਪਾਂ, ਦਵਾਈ ਕੀਤੀ, ਉਹਨੂੰ ਵੀ ਦਵਾਈ ਕੀਤੀ ਆ, ਇਹਨੂੰ ਵੀ ਦਵਾਈ ਕੀਤੀ ਆ ਤੇ ਟੀਕੇ ਭਰੇ ਨੇ ਬਸ, ਹੋਰ ਕੁਝ ਨਹੀਂ। ਤੇ ਗੱਭਣ ਕਰਤੀਆਂ 2-2 ਮਹੀਨੇ ਦੇ ਲਾਗੇ ਚਾਗੇ, ਮਤਲਬ ਇਹਨਾਂ ਦਾ ਟਾਈਮ ਆ। ਤੇ ਦੋ ਹੀ ਗਾਵਾਂ ਘਰ ਦੇ ਵਿੱਚ ਤੇ ਦੋਵਾਂ ਦਾ ਬੜਾ ਮੰਦਾ ਹਾਲ ਸੀ। ਤੇ ਚਲੋ ਅੱਜ ਦੀ ਡੇਟ 'ਚ ਫਿਰ ਦੋਵੇਂ ਗੱਭਣ ਕਰਤੀਆਂ ਢਿੱਲੋਂ ਸਾਹਿਬ ਨੇ। ਬਾਕੀ ਤੁਹਾਨੂੰ ਆਪਣੀ ਜ਼ਬਾਨੀ ਵੀ ਉਹ ਦੱਸ ਦੇਣਗੇ ਕਿ ਇਹ ਗਾਂ ਕਿੱਥੋਂ ਆਈ ਆ, ਕਿਵੇਂ ਆ, ਕੀ ਗੱਲਬਾਤ ਆ, ਤੁਹਾਨੂੰ ਸਾਰੀ ਦੱਸ ਦੇਣਗੇ। ਤੇ ਬਾਕੀ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਹਾਂਜੀ, ਹਾਂਜੀ। ਇਹ ਗਾਂ ਕਿੱਥੋਂ ਲਿਆਂਦੀ ਜਿਹੜੀ ਇਹ ਚਿੱਟੀ ਗਾਂ ਹੈ ਡੱਬੀ?
ਇਹ ਢਿੱਲੋਂ ਸਾਹਿਬ ਆਪਾਂ ਫੈਲਾ ਤੋਂ ਲਿਆਂਦੀ ਆ ਲਾਗੋਂ।
ਦੱਸਿਓ ਸਾਰੀ ਗੱਲ ਹੁਣ। ਹਾਂ।
ਇਹ ਨਾ ਗਾਂ ਅੱਗੇ ਵੀ ਇੱਕ ਸਾਡੀ ਨਹੀਂ ਸੀ ਬਣਦੀ ਤੇ ਉਹ ਤੁਹਾਡੇ ਕੋਲ ਬਣੀ ਸੀ। ਤੇ ਇਹ ਵੀ ਗਾਂ ਤੇ ਉਹਨਾਂ ਨੇ ਜ਼ੋਰ ਲਾ ਲਿਆ ਸੀ।
ਅੱਛਾ, ਜਿੱਥੋਂ ਇਹ ਗਾਂ ਆਈ ਆ, ਉਹਨਾਂ ਨੇ ਜ਼ੋਰ ਲਾਇਆ ਪੂਰਾ ਇਹਦੇ ਤੇ?
ਹਾਂਜੀ, ਉਹਨਾਂ ਜ਼ੋਰ ਲਾਇਆ, ਲਾਗੇ ਰੌੜ ਖਹਿਰਿਆਂ ਦਾ ਡਾਕਟਰ ਆ।
ਹਾਂਜੀ, ਹਾਂਜੀ।
ਉਹਨੇ ਬਾਹਾਂ ਖੜੀਆਂ ਕਰਤੀਆਂ ਤੇ ਉਹਨਾਂ ਦੇ ਘਰ ਇਹ ਬਣਦੀ ਨਹੀਂ ਸੀ।
ਅੱਛਾ, ਉਹਨਾਂ ਦੇ ਘਰ ਨਹੀਂ।
ਗਾਈਆਂ ਉਹਨਾਂ ਵਾਹਵਾ ਰੱਖੀਆਂ ਸੀ, ਮੱਝਾਂ।
ਤੇ ਤੁਸੀਂ ਫਿਰ ਕਿੱਦਾਂ ਲੈ ਕੇ ਆਏ ਇਹ ਵਾਲੀ ਗਾਂ ਉਹਨਾਂ ਕੋਲ?
ਉਹ ਮੈਨੂੰ ਦੱਸ ਪਈ ਵੀ ਬਣਦੀਆਂ ਨਹੀਂ। ਮੈਨੂੰ ਤੁਹਾਡਾ ਪਤਾ ਸੀ।
ਹਾਂ, ਆਪਣਾ ਪਹਿਲਾਂ ਤੋਂ ਵਾਹ ਸੀ ਨਾ ਇੱਥੇ।
ਵਾਹ ਸੀ ਤੁਹਾਡੇ ਨਾਲ, ਤੇ ਮੈਂ ਫਿਰ ਜਾ ਕੇ ਤੇ ਉਹਨਾਂ ਕੋਲ 3500 ਰੁਪਈਏ ਦੀ ਲੈ ਆਂਦੀ।
ਇਹ ਗਾਂ 3500 ਦੀ?
3500 ਦੀ, 2 ਕਿਲੋ ਦੁੱਧ ਦਿੰਦੀ।
ਅੱਛਾ, 2 ਕਿਲੋ ਦੁੱਧ ਦਿੰਦੀ।
ਤੇ ਚਲੋ ਢਿੱਲੋਂ ਸਾਹਿਬ
ਤੁਹਾਨੂੰ ਯਕੀਨ ਸੀ, ਯਕੀਨ ਹੀ ਪੂਰਾ ਬਣਾ ਦੂ ਫਿਰ?
ਹਾਂਜੀ, ਯਕੀਨ ਸੀ ਤੇ ਲਿਆਂਦੀ ਨਾ।
ਤੇ ਅੱਛਾ, ਉੱਥੇ ਹੱਥ ਖੜੇ ਹੋ ਗਏ ਸੀ ਜਿੱਥੋਂ ਆਈ ਹੈ?
ਉੱਥੇ ਹੱਥ ਖੜੇ ਹੋ ਗਏ।
ਪਤਾ ਨਹੀਂ ਇਹਦੀ ਗਿਣਤੀ ਤੇ ਹੋਣੀ ਨਹੀਂ ਕਿੰਨੀ ਵਾਰੀ ਬਣੀ।
ਪਤਾ ਨਹੀਂ ਉਹਨਾਂ ਨੇ ਕਿੰਨੀ ਕੁ ਵਾਰੀ ਇਹ ਬਣਾਈ ਤੇ ਘਰ ਦੀ ਵਹਿੜ ਆ ਉਹਨਾਂ ਦੀ।
ਹਾਂ, ਹਾਂ।
ਤੇ ਚਲੋ ਬੜੀ ਰੱਬ ਦੀ ਕਿਰਪਾ ਹੋਈ।
ਹੁਣ ਜੇ ਉਹਨਾਂ ਨੂੰ ਪਤਾ ਲੱਗਾ, ਜੇ ਉਹਨਾਂ ਨੂੰ ਪਤਾ ਲੱਗਾ ਸਾਡੀ ਗਾਂ ਬਣ ਗਈ ਤੇ ਫਿਰ
ਤੇ
ਦੁੱਖ ਤੇ ਹੁੰਦਾ ਹੀ ਆ ਨਾ ਅਗਲੇ ਬੰਨੇ। ਹਾਂ, ਦੱਸਣਾ ਜ਼ਰੂਰ ਨਿਕਲ ਆਈ ਆ।
ਤੁਹਾਡੀ ਬਣ ਗਈ ਆ। ਤੇ ਇੱਕ ਉਹ ਜੇ ਅੱਗੇ ਦੂਸਰੀ ਲਾਲ ਗਾਂ
ਆ ਦਿਖਾਈ ਉਹ ਵੀ ਮੈਂ, ਹਾਂਜੀ, ਦੱਸਿਓ ਉਹਦੇ ਬਾਰੇ।
ਤੇ ਲਾਲ ਗਾਂ ਵੀ ਕਿਸੇ ਨੇ ਛੱਡ ਦਿੱਤੀ ਸਾਡੇ ਪਿੰਡ ਚੋਂ ਹੀ। ਤੇ ਉਹ ਵੀ ਨਹੀਂ ਬਣਦੀ, ਉਹ ਵੀ ਡਾਕਟਰ ਨੇ ਹੱਥ ਖੜੇ ਕਰ ਦਿੱਤੇ।
ਉਹਦੇ ਤੇ ਵੀ ਹੱਥ ਖੜੇ ਹੋਏ ਸੀ ਅੱਜ ਦੀ ਡੇਟ 'ਚ ਦੋਵੇਂ। ਚਲੋ ਬਾਬੇ ਦੀ ਮਿਹਰ ਨਾਲ
ਦੋਵੇਂ ਫੇਰ ਗਾਈਆਂ ਬਣ ਗਈਆਂ। ਅੱਗੇ ਉਹਨੇ ਬੱਚ ਸੁੱਟ ਦਿੱਤਾ ਸੀ ਮੇਰੇ ਕੋਲ, ਮੇਰੇ ਕੋਲ ਰੋਟੀਆਂ ਗਰਮ ਪੈ ਗਈਆਂ ਸੀ।
ਅੱਛਾ, ਗਰਮ ਰੋਟੀਆਂ ਪੈ ਗਈਆਂ।
ਹਾਂ, ਪਈਆਂ।
ਹਾਂ, ਹਾਂ।
ਤੇ ਬੱਚ ਸੁੱਟ ਦਿੱਤਾ ਸੀ।
ਤੇ ਵੇਖ ਲਓ, ਦੁਬਾਰਾ ਗੱਭਣ ਕਰਤੀ ਫੇਰ ਆਪਾਂ।
ਫੇਰ ਹੁਣ ਉਹ 2 ਮਹੀਨਿਆਂ ਦੇ ਲਾਗੇ ਬਣ ਗਈ ਆ।
ਤੇ ਕਿੱਦਾਂ ਖੁਸ਼ੀ ਕਿੰਨੀ ਕੁ ਅੱਜ ਦੋਵੇਂ ਗਾਈਆਂ ਬਣ ਗਈਆਂ?
ਬਹੁਤ ਜ਼ਿਆਦਾ ਖੁਸ਼ੀ ਆ ਜੀ।
ਤੇ ਯਕੀਨ ਪੂਰਾ ਸੀ ਢਿੱਲੋਂ ਸਾਹਿਬ ਤੇ ਕਿ ਬਣਾ ਦੇਣਗੇ?
ਹਾਂਜੀ, ਪੂਰਾ ਯਕੀਨ ਸੀ ਆਪਾਂ ਨੂੰ ਵੀ ਸਾਡੇ ਵਾਸਤੇ ਤੇ ਰੱਬ ਇਹੋ ਹੀ ਆ ਜਿਹੜਾ ਸਾਡੇ ਲਈ ਆਹ ਡੰਗਰ ਬਣਦੇ ਆ, ਨਹੀਂ ਤੇ ਸਾਡੇ ਘਰ ਗਾਈਆਂ ਨਹੀਂ ਬਣਦੀਆਂ ਜੀ।
ਹਾਂ, ਬਾਕੀ ਜਦੋਂ ਦੇ ਆਉਣ ਲੱਗੇ ਆਪਾਂ ਡੰਗਰ ਬਣਾ ਕੇ ਦਿੱਤੇ ਤੁਹਾਨੂੰ।
ਹਾਂ, ਬਹੁਤ ਪੈਰ ਸੁਲੱਖਣਾ, ਹੱਥ ਬਹੁਤ ਸੁਲੱਖਣਾ ਵਾ।
ਹਾਂ, ਤੇ ਕਈ ਲੋਕ ਵੇਖੋ ਕਈ ਕਰਦੇ ਕਿ ਨਹੀਂ ਇੱਦਾਂ ਨਹੀਂ ਬਣਦੀਆਂ, ਉਹ ਐ ਵਾ ਇਹ ਹਨਾ।
ਛੱਡ ਦਿੰਦੇ ਆ। ਮੈਂ ਵੀ ਛੱਡ ਦੇਣ ਲੱਗਾ ਹਾਂ ਤੇ ਫਿਰ ਮੈਂ ਕਿਹਾ ਵੀ ਨਹੀਂ ਛੱਡਣੀਆਂ ਨਹੀਂ ਐਰਕਾਂ ਐਰਕਾਂ ਵਾਰੀ ਮੈਂ ਕਿਹਾ ਇੱਕ ਵਾਰੀ ਇਹਨਾਂ ਨੂੰ ਬਣਾਉਣਾ ਹੀ ਬਣਾਉਣਾ ਵਾ।
ਤੇ ਹਾਂ ਹਾਂ ਹਾਂ। ਅੱਛਾ, ਤੁਸੀਂ ਕਿਹਾ ਸੀ
ਤੇ ਅਸੀਂ ਉਡੀਕਦੇ ਰਹਿੰਦੇ ਢਿੱਲੋਂ ਸਾਹਿਬ ਨੂੰ, 2 ਦਿਨ ਪਹਿਲਾਂ ਫੋਨ ਕਰਦੇ ਰਹਿੰਦੇ ਆ ਵੀ ਫਿਰ ਹੌਲੀ ਹੌਲੀ ਇਹਨਾਂ ਦਾ ਟਾਈਮ ਲੱਗਦਾ ਵਾ।
ਹੌਲੀ ਹੌਲੀ ਪਹੁੰਚੀਦਾ ਤੁਹਾਡੇ ਕੋਲ।
ਅੱਜ ਹੁਣ ਦਿਹਾੜੀ ਦੇ ਮੈਂ ਪਤਾ ਨਹੀਂ ਖਰੇ 10 ਵਾਰੀ ਫੋਨ ਕਰਤੇ ਆ।
ਨਹੀਂ ਜੇ ਮੰਨ ਲਓ ਚਲੋ ਜੇ ਪਹੁੰਚੀਦਾ ਤੇ ਫਿਰ ਕਰਕੇ ਵੀ ਦਿਖਾ ਲਈਦਾ ਕਿ ਨਹੀਂ, ਇਹ ਦੱਸੋ।
ਹਾਂਜੀ ਹਾਂਜੀ, ਕਰਕੇ ਦਿਖਾਲਦੇ ਜੀ। ਤੇ 10 ਵਾਰੀ ਮੈਂ ਫੋਨ ਕਰਤੇ ਆ।
ਤੇ ਇਹ ਦੱਸਿਓ ਮੈਨੂੰ ਕਿ ਕੰਮ ਅੜਿਆ ਕੰਮ ਹੀ ਨਾ ਵੀ ਇੱਕ ਅੜਿਆ ਕੰਮ ਹੀ।
ਅੜਿਆ ਸੀ, ਮੇਰੀਆਂ ਦੋ ਗਾਈਆਂ ਅੱਗੇ ਮੈਂ ਵੇਚੀਆਂ ਵਾ, ਦੋ ਇਹ ਆ, ਉਹ ਵੀ ਰਿਸ਼ਤੇਦਾਰਾਂ ਕੋਲ ਲਿਆਂਦੀ, ਬਣਦੀ ਨਹੀਂ ਸੀ, ਤੇ ਇਹ ਵੀ ਅੜੀਆਂ ਗਾਈਆਂ ਸੀ।
ਹੂੰ। ਹਾਂ, ਅੜੇ ਕੰਮ ਕੱਢੇ ਆ ਨਾ।
ਅੜੇ ਕੱਢੇ, ਅੜੇ।
ਵੇਖੋ ਬੜੀ ਵੱਡੀ ਨਿੱਕੀ ਗੱਲ ਨਹੀਂ, ਬਹੁਤ ਵੱਡੀ ਗੱਲ ਆ।
ਹਾਂਜੀ,
ਮਤਲਬ ਇੱਦਾਂ ਅੜੇ ਕੰਮ ਕੱਢਣੇ ਜਾਂ ਫਸਿਆ ਕੰਮ ਨਿਕਲਣਾ, ਬੜੀ ਕਿਰਪਾ ਹੋਵੇ ਉਹਦੀ ਰੱਬ ਦੀ ਤੇ ਫਿਰ ਇਹ ਚੀਜ਼ਾਂ ਹੁੰਦੀਆਂ।
ਬਹੁਤ ਕਿਰਪਾ ਮਾਲਕ ਦੀ ਆ ਜੀ।
ਠੀਕ ਹੈ ਜੀ।
ਤੇ ਢੇਸੀਆਂ ਮੇਰਾ ਪਿੰਡ ਆ, ਕਾਲਾ ਮੇਰਾ ਨਾਮ ਆ।
ਢੇਸੀਆਂ ਪਿੰਡ ਆ ਨਾ ਆਪਣਾ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ ਹਾਂਜੀ,
ਤਾਂ ਬਾਕੀ ਆਪਾਂ ਜਾਂਦੇ ਜਾਂਦੇ ਇਹੋ ਕਹਾਂਗੇ ਕਿ ਕੰਮ ਕਾਰ ਕਿਵੇਂ ਲੱਗਦਾ
ਕੰਮਕਾਰ ਬਹੁਤ ਵਧੀਆ ਜੀ।
ਜਦੋਂ ਦੇ ਆਏ, ਕੰਮ ਕਾਰ ਕਿਵੇਂ ਆ?
ਹਾਂਜੀ, ਬਹੁਤ ਵਧੀਆ ਲੱਗਦਾ ਜੀ।
ਵਧੀਆ ਲੱਗਦਾ।
ਹਾਂਜੀ,
ਤੇ
ਸਾਲ ਦੇ ਵਿੱਚ ਵਿੱਚ ਜੀ ਮੈਂ ਅੱਗੇ ਲੱਖ ਰੁਪਈਏ ਦੀਆਂ ਗਾਈਆਂ ਦੋ ਵੇਚ ਲਈਆਂ, ਸਾਲ ਤੋਂ ਵੀ ਅਗੇਤਰੀਆਂ।
ਹਾਂਜੀ, ਅੱਛਾ ਜੀ।
ਇੱਕ ਵਿਸਾਖ ਦੇ ਮਹੀਨੇ ਵੇਚੀ ਆ ਤੇ ਇੱਕ ਆ 11ਵੇਂ ਚ ਵੇਚੀ, ਇੱਕ ਫੇਰ ਵੇਚ ਲੈਣੀ ਸੀ ਤੇ ਇਹਨੇ ਰੋਟੀਆਂ ਗਰਮ ਪੈ ਗਈਆਂ।
ਕਮਾ ਖਰਾਬ ਵਾਕਈ ਉਹਦਾ ਹੁਣ ਪੰਜਵਾਂ ਛੇਵਾਂ ਮਹੀਨਾ ਜਾਣਾ ਹੈ।
ਹਾਂ।
ਬਾਕੀ ਠੀਕ ਹੈ, ਖੁਸ਼ ਆ ਨਾ ਇਹ ਚੀਜ਼ ਤੋਂ?
ਹਾਂਜੀ, ਖੁਸ਼ ਹੈ, ਖੁਸ਼ ਜੀ।
ਕਰਕੇ ਦਿਖਾ ਲਈਦਾ ਨਾ, ਤੇ ਕਰੀਦਾ ਵੀ ਥੋੜ੍ਹੇ ਜਿਹਾ, ਕੋਈ ਆਪਾਂ ਫੀਸ ਫੂਸ ਤੇ ਨਹੀਂ ਨਾ ਜ਼ਿਆਦਾ ਰੱਖਦੇ।
ਹਾਂਜੀ। ਨਹੀਂ ਨਹੀਂ ਜੀ, ਫੀਸ ਵੀ ਨਹੀਂ, ਨਹੀਂ ਤੇ 1000 1200-1200 ਰੁਪਈਆ ਲੈਂਦੇ ਆ ਤੇ ਇਹਨਾਂ ਸਾਰਾ 200-250 ਰੁਪਈਆ ਲੈਣਾ ਵਾ ਦਵਾਈ ਭਰ ਕੇ।
ਤੇ ਆਪਾਂ ਇਹ ਕਿ ਇੰਨੇ 'ਚ ਕਰ ਵੀ ਦੇਣਾ, ਬਣਾ ਵੀ ਦੇਣਾ।
ਮਾੜੇ ਬੰਦੇ ਦੀ ਬਹੁਤ ਮਦਦ ਕਰਦੇ ਆ।
ਹਾਂਜੀ, ਠੀਕ ਹੈ ਨਾ ਕਾਲੇ ਬਾਬਾ? ਬਾਕੀ ਖੁਸ਼ ਆ ਨਾ ਮੁੰਡੇ ਤੇ ਕੰਮ ਕਰ ਤੋਂ?
ਹਾਂਜੀ, ਹਾਂ, ਖੁਸ਼ ਹੈ, ਖੁਸ਼।
ਤੇ ਬਹੁਤ ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਲਈ।
ਧੰਨਵਾਦ।
ਤੇ ਗਾਈਆਂ ਫਿਰ ਤੁਹਾਨੂੰ ਮੈਂ ਦਿਖਾਲ ਦਿੰਦਾ ਕਿ ਆਹ ਗਾਈਆਂ, ਇੱਕ ਆਹ ਗਾਂ ਸੀ, ਪਤਾ ਨਹੀਂ ਹੱਥ ਹੁੱਥ ਖੜੇ ਹੋਏ ਆ, ਜਿੱਥੇ ਹੱਥ ਖੜੇ, ਜਿੱਥੋਂ ਸੋਚ ਖਤਮ ਤੇ ਉੱਥੋਂ ਢਿੱਲੋਂ ਸਾਹਿਬ ਦੀ ਸ਼ੁਰੂ। ਤੇ ਆਹ ਤੁਹਾਡੇ ਸਾਹਮਣੇ ਨਤੀਜੇ ਨੇ, ਸੋਚ ਖਤਮ ਤੇ ਸ਼ੁਰੂ। ਬਾਕੀ ਤੁਸੀਂ ਸਮਝਦਾਰ ਹੋ, ਤੁਸੀਂ ਜਾਣਦੇ ਹੋ ਸਾਰੀ ਗੱਲਬਾਤ। ਤੇ ਦੋਵੇਂ ਗਾਈਆਂ ਦਾ ਇਹੋ ਹਾਲ ਸੀ। ਤੇ ਬਾਕੀ ਹਾਂਜੀ, ਫੇਰ ਸਤਿ ਸ੍ਰੀ ਅਕਾਲ ਸਾਰੇ ਮੇਰੇ ਭਰਾਵਾਂ ਨੂੰ। ਲਾਈਕ ਸ਼ੇਅਰ ਸਪੋਰਟ ਕਰਿਆ ਕਰੋ, ਤਾਂ ਕਰਕੇ ਹੀ ਫਾਰਮਰ ਨੂੰ ਵਿੱਚ ਲੈ ਕੇ ਆਈਦਾ ਕਿ ਤੁਹਾਨੂੰ ਸਾਰੀ ਗੱਲਬਾਤ ਦੱਸੇ, ਕਿਉਂਕਿ ਅੜੇ ਕੰਮ ਕੱਢੀ ਦੇ ਨੇ, ਉਹਦੀ ਕਿਰਪਾ ਵਾ ਤਾਂ ਨਿਕਲਦੇ ਨੇ। ਉੱਦਾਂ ਇਹ ਮਾੜੀ ਮੋਟੀ ਗੱਲ ਨਹੀਂ ਆ ਭਰਾਵੋ, ਜਿਹੜੇ ਸਮਝਦਾਰ ਆ ਉਹਨਾਂ ਨੂੰ ਪਤਾ ਵਾ ਕਿ ਕਿੰਨੀ ਮਿਹਨਤ ਲੱਗਦੀ ਆ। ਜੋ ਵੀ ਆ, ਆਪਾਂ ਕਦੀ ਫੀਸ ਵੀ ਨਹੀਂ ਲਈ ਕਿ ਕੋਈ ਜ਼ਿਆਦਾ, ਇੱਕ ਨੋਰਮਲ ਤਰੀਕੇ ਨਾਲ ਹੀ ਇਹ ਜਾਨਵਰਾਂ ਦੀ ਜਾਨ ਬਚਾਈ ਦੀ ਆ ਤੇ ਇਹਨਾਂ ਨੂੰ ਗੱਭਣ ਕਰੀਦਾ ਵਾ। ਤੇ ਬਾਕੀ ਮੈਂ ਜਾਂਦਾ ਜਾਂਦਾ ਦੱਸ ਦਿੰਦਾ, ਪਿੰਡ ਢੇਸੀਆਂ, ਜ਼ਿਲ੍ਹਾ ਆਪਣਾ ਗੁਰਦਾਸਪੁਰ। ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ, ਕਮੈਂਟ 'ਚ ਦੱਸ ਦਿਓ ਮੇਰੇ ਵੀਰ ਕਿਵੇਂ ਆ, ਜੋ ਵੀ ਤੁਹਾਨੂੰ ਵਧੀਆ ਲੱਗਦਾ ਕੰਮ ਕਾਰ ਭਰਾ ਦਾ। ਤੇ ਜਿਹੜੇ ਨਵੇਂ ਆਉਂਦੇ ਨੇ ਆਪਣੇ ਚੈਨਲ ਤੇ, ਸਬਸਕ੍ਰਾਈਬ ਜ਼ਰੂਰ ਕਰ ਲੈਣ। ਬਾਕੀ ਓਕੇ ਜੀ, ਧੰਨਵਾਦ। ਲਾਈਕ ਸਪੋਰਟ ਜ਼ਰੂਰ ਕਰਿਆ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਤਾਂ ਕਿ ਵੀਡੀਓ ਕਿਤੇ ਤੱਕ ਪਹੁੰਚੇ, ਮੇਰੇ ਨਾਲ ਕਨੈਕਟ ਕਰੇ ਤੇ ਮੈਂ ਉਹਦੇ ਨਾਲ ਵੀ ਖੜ ਸਕਾਂ। ਚੰਗਾ ਜੀ, ਧੰਨਵਾਦ, ਸਤਿ ਸ੍ਰੀ ਅਕਾਲ ਜੀ।